ਪਰਮ ਸਤਿਕਾਰਯੋਗ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਜਿੰਨੀਆਂ ਵੀ ਸੰਗਤਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜੇ ਹੋ, ਸਤਿਗੁਰਾਂ ਦੇ ਪਿਆਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਧੰਨ ਬਾਬਾ ਆਨੰਦ ਸਿੰਘ ਜੀ, ਜਿਨ੍ਹਾਂ ਦੇ ਪਾਵਨ ਬਚਨ ਹਨ, ਜਿਹੜਾ ਪੂਰਨਮਾਸ਼ੀ ਤੇ ਰਾਤ ਭਰ ਜਾਗ ਕੇ ਹਾਜ਼ਰੀ ਭਰਦਾ ਹੈ, ਉਹਦਾ ਇੱਕ ਮਹੀਨਾ ਜਿਹੜਾ ਹੈ ਉਹ ਸਫਲ ਹੋ ਜਾਂਦਾ ਹੈ। ਸੋ ਬੜੀ ਵੱਡੀ ਕਿਰਪਾ ਹੈ, ਆਪ ਸੰਗਤਾਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜੁੜੇ ਹੋ। ਅੰਮ੍ਰਿਤ ਵੇਲਾ ਹੋ ਚੁੱਕਾ ਹੈ। ਅੱਜ ਦਾ ਜੋ ਪਾਵਨ ਦਿਹਾੜਾ ਹੈ ਉਹ ਬੜਾ ਹੀ ਖਾਸ ਹੈ ਸਾਡੇ ਵਾਸਤੇ। ਆਪ ਜੀ ਸਰਵਣ ਕਰ ਰਹੇ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਪੁਰਬ ਹੈ। ਤੇ ਕੱਲਾ ਇਥੋਂ ਤੱਕ ਹੀ ਸੀਮਤ ਨਾ ਰਿਹਾ ਕਰੋ। ਅੱਜ ਦੇ ਸਮੇਂ 'ਚ ਆਪਾਂ ਦੇਖਦੇ ਹਾਂ ਮੋਬਾਈਲ ਫੋਨਾਂ ਤੇ ਭੇਜ ਦਿੰਨੇ ਆ ਜੀ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅਸੀਂ ਬੋਲ ਦਿੰਨੇ ਆ ਜੀ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਕਦੇ ਥੋੜ੍ਹਾ ਜਿਹਾ ਜਾਣਨ ਦੀ ਵੀ ਕੋਸ਼ਿਸ਼ ਕਰੋ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀਵਨ ਕੀ ਹੈ। ਕਦੇ ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਸਿੱਖਣ ਦਾ ਯਤਨ ਕਰੋ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਸਤਿਗੁਰੂ ਸੱਚੇ ਪਾਤਸ਼ਾਹ ਜੀ। ਪਿਆਰਿਓ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਦੋਂ ਪ੍ਰਕਾਸ਼ ਹੋਇਆ ਗੁਰੂ ਕੀ ਵਡਾਲੀ ਦੇ ਵਿੱਚ, ਜਿਵੇਂ ਆਪ ਜੀ ਇਤਿਹਾਸ ਬਾਬਾ ਜੀ ਦੇ ਹਜੂਰੀ ਕੀਰਤਨੀਏ ਮਹੰਤ ਕੁਲਦੀਪ ਸਿੰਘ ਜੀ ਉਹਨਾਂ ਪਾਸੋਂ ਸੁਣ ਰਹੇ ਸੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਤੇ ਪਿਆਰਿਓ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦੇ ਬਚਨਾਂ ਦੇ ਨਾਲ ਹੋਇਆ।
ਜੇ ਇਤਿਹਾਸ ਨੂੰ ਪੜ੍ਹੀਏ ਤੇ ਗੁਰੂ ਘਰ ਦੇ ਵਿੱਚ ਸਭ ਤੋਂ ਲੰਮਾ ਸਮਾਂ ਜੇ ਕਿਸੇ ਨੇ ਸੇਵਾ ਕੀਤੀ ਆ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ ਆ। ਸਭ ਤੋਂ ਲੰਮਾ ਸਮਾਂ ਸੇਵਾ ਕਰਨ ਦਾ ਜਿਹੜਾ ਸੁਭਾਗ ਹੈ ਉਹ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਾਪਤ ਹੋਇਆ। ਲਗਭਗ ਇੱਕ ਸਦੀ ਉਹਨਾਂ ਨੇ ਸੇਵਾ ਕੀਤੀ ਹੈ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੱਕ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਬਾਬਾ ਬੁੱਢਾ ਸਾਹਿਬ ਜੀ ਨੇ। ਤੇ ਇਕੱਲੇ ਦਰਸ਼ਨ ਹੀ ਨਹੀਂ ਕੀਤੇ, ਕਿਉਂਕਿ ਅੱਜ ਕੱਲ੍ਹ ਇਤਿਹਾਸ ਨੂੰ ਅਸੀਂ ਹੋਰ ਤਰੀਕੇ ਦੇਖਦੇ ਹਾਂ। ਦੇਖੋ, ਬਾਬਾ ਬੁੱਢਾ ਸਾਹਿਬ ਜੀ ਦਾ ਜੇ ਜੀਵਨ ਪੜ੍ਹੋਗੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਜਿਹੜਾ ਬਾਬਾ ਬੁੱਢਾ ਜੀ ਦੇ ਬਚਨਾਂ ਨਾਲ ਹੋਇਆ। ਦੂਸਰੇ ਨੰਬਰ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵਿੱਦਿਆ ਪੜ੍ਹਾਉਣ ਵਾਲੇ ਉਹ ਵੀ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਿੱਦਿਆ ਕਿਹਨੇ ਪੜ੍ਹਾਈ ਆ? ਯਾਦ ਰੱਖਿਓ, ਧੰਨ ਬਾਬਾ ਬੁੱਢਾ ਸਾਹਿਬ ਜੀ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਘੋੜ ਸਵਾਰੀ ਕਿਹਨੇ ਸਿਖਾਈ ਹੈ? ਧੰਨ ਬਾਬਾ ਬੁੱਢਾ ਸਾਹਿਬ ਜੀ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸ਼ਾਸਤਰ ਵਿੱਦਿਆ ਕਿਹਨੇ ਸਿਖਾਈ ਹੈ? ਤਲਵਾਰਬਾਜ਼ੀ, ਨੇਜਾਬਾਜ਼ੀ, ਘੋੜ ਸਵਾਰੀ, ਇਹ ਜਿਹੜੀ ਸਾਰੀ ਵਿੱਦਿਆ ਇਹ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਪਿਆਰਿਓ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਿਖਾਈ ਹੈ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬਾਬਾ ਬੁੱਢਾ ਸਾਹਿਬ ਜੀ ਦਾ ਜਦੋਂ ਵੀ ਕੋਈ ਸਰੂਪ ਦੇਖਦੇ ਆ ਆਪਾਂ, ਕੋਈ ਫੋਟੋ ਦੇਖਦੇ ਆ ਨਾ, ਤੇ ਉਹਦੇ ਵਿੱਚ ਸਿਰਫ ਆਪਾਂ ਦੇਖਦੇ ਆ ਬਾਬਾ ਬੁੱਢਾ ਸਾਹਿਬ ਜੀ ਗੰਢਾ ਭੰਨ ਰਹੇ ਆ, ਗੰਢਾ ਭੰਨਦੇ ਦਿਖਾਉਂਦੇ ਨਾ। ਕਦੇ ਬਾਬਾ ਬੁੱਢਾ ਸਾਹਿਬ ਜੀ ਨੂੰ ਘੋੜ ਸਵਾਰੀ ਕਰਦਿਆਂ ਨਹੀਂ ਦਿਖਾਇਆ ਗਿਆ, ਕਦੇ ਬਾਬਾ ਬੁੱਢਾ ਸਾਹਿਬ ਜੀ ਨੂੰ ਤਲਵਾਰਬਾਜ਼ੀ ਕਰਦਿਆਂ ਨਹੀਂ ਦਿਖਾਇਆ ਗਿਆ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਪਿਆਰਿਓ ਬੜੇ ਵੱਡੇ ਯੋਧੇ ਵੀ ਸੀ। ਅੱਜ ਦੇ ਸਮੇਂ ਦੇ ਵਿੱਚ ਸਾਨੂੰ ਲੋੜ ਹੈ, ਸਾਨੂੰ ਜ਼ਰੂਰਤ ਹੈ। ਤੁਸੀਂ ਦੇਖ ਰਹੇ ਹੋ ਬੜਾ ਜਿਹੜਾ ਭਿਆਨਕ ਸਮਾਂ ਅੱਜ ਚੱਲ ਰਿਹਾ ਹੈ, ਬੜਾ ਭਿਆਨਕ ਸਮਾਂ। ਸਿੱਖਾਂ ਨੂੰ ਥਾਂ ਥਾਂ ਤੇ ਪਿਆਰਿਓ ਟਾਰਗੇਟ ਕੀਤਾ ਜਾ ਰਿਹਾ, ਕਈ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਆ। ਤੁਸੀਂ ਕੱਲ੍ਹ ਸੁਣਿਆ ਹੋਣਾ, ਇੱਕ ਜਿਹੜੀ ਕਿਰਨ ਬੇਦੀ ਹੈ ਉਹਨੇ ਬਾਰਾਂ ਵਜੇ ਦਾ ਮਜ਼ਾਕ ਉਡਾਇਆ ਸਿੱਖਾਂ ਦਾ, ਬਾਰਾਂ ਵਜੇ ਦਾ। ਤੇ ਪਿਆਰਿਓ, ਪਰ ਇਹਨਾਂ ਲੋਕਾਂ ਨੂੰ ਇਹ ਗੱਲ ਭੁੱਲ ਗਈ ਹੈ ਕਿ ਜਦੋਂ ਰਾਤ ਦੇ ਬਾਰਾਂ ਵੱਜਦੇ ਸੀ ਨਾ, ਤੇ ਪਿਆਰਿਓ, ਜਿਹੜੇ ਮੁਗਲ ਲੁੱਟ ਕੇ ਹਿੰਦੁਸਤਾਨ ਦੀ ਇੱਜ਼ਤ, ਹਿੰਦੁਸਤਾਨ ਦੀ ਮਾਇਆ ਲਿਜਾ ਕੇ ਉਹ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਵੇਚਦੇ ਸੀ, ਰਾਤ ਦੇ ਬਾਰਾਂ ਵਜੇ ਸਿੰਘ ਉਹ ਹਿੰਦੁਸਤਾਨ ਦੀਆਂ ਇੱਜ਼ਤਾਂ ਉਹਨਾਂ ਤੋਂ ਛਡਾਉਂਦੇ ਸੀ। ਆਖੋ ਸਤਨਾਮ। ਇਹ ਗੱਲਾਂ ਭੁੱਲ ਚੁੱਕੇ ਅੱਜ। ਪਰ ਪਿਆਰਿਓ, ਸਾਨੂੰ ਵੀ ਅੱਜ ਜਾਗਣ ਦੀ ਲੋੜ ਹੈ। ਸਾਨੂੰ ਵੀ ਅੱਜ ਜੇ ਗੁਰੂ ਸਾਹਿਬ ਜੀ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਕੱਲਾ ਇਹ ਨਹੀਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਆਪਾਂ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਦੇਤੀਆਂ, ਪਰ ਜ਼ਰੂਰੀ ਆ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ। ਮੀਰੀ ਤੇ ਪੀਰੀ, ਮੀਰ ਕਿਹਨੂੰ ਕਹਿੰਦੇ ਨੇ? ਰਾਜੇ ਨੂੰ। ਪਿਆਰਿਓ, ਸਾਨੂੰ ਗੁਰੂ ਸਾਹਿਬ ਜੀ ਨੇ ਰਾਜ ਦਿੱਤਾ। ਦੁਨੀਆ ਦੇ ਤਖਤ ਨੇ, ਕੋਈ ਪੰਜ ਸਾਲ, ਕੋਈ ਦਸ ਸਾਲ, ਕਈ ਤਖਤਾਂ ਤੇ ਆਏ, ਕਈ ਚਲੇ ਗਏ, ਪਰ ਸਾਡਾ ਅਕਾਲ ਤਖਤ ਜੁਗੋ ਜੁਗ ਅਟਲ। ਆਖੋ ਸਤਨਾਮ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਨੂੰ ਅਕਾਲ ਤਖਤ ਦਿੱਤਾ। ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੈ। ਅੱਜ ਸਾਨੂੰ ਅਕਾਲ ਤਖਤ ਦਾ ਸਿਧਾਂਤ ਭੁੱਲ ਗਿਆ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਮੀਰ ਕਹਿੰਦੇ ਨੇ ਰਾਜੇ ਨੂੰ, ਪੀਰ ਕਹਿੰਦੇ ਨੇ ਬੰਦਗੀ ਨੂੰ, ਭਗਤੀ ਨੂੰ। ਗੁਰੂ ਸਾਹਿਬ ਜੀ ਨੇ ਭਗਤੀ ਤੇ ਸ਼ਕਤੀ ਨੂੰ ਇਕੱਠੇ ਕੀਤਾ। ਭਗਤੀ ਤੇ ਸ਼ਕਤੀ, ਸਾਨੂੰ ਸੰਤ ਤੇ ਸਿਪਾਹੀ ਬਣਾਇਆ ਗੁਰੂ ਸਾਹਿਬ ਜੀ ਨੇ। ਯਾਦ ਰੱਖਿਓ, ਕਈ ਲੋਕ ਅੱਜ ਕਹਿੰਦੇ ਆ, ਪਰ ਤੁਸੀਂ ਕਦੇ ਬਾਬਾ ਈਸ਼ਰ ਸਿੰਘ ਮਹਾਰਾਜ ਉਹਨਾਂ ਦਾ ਸਰੂਪ ਦੇਖਿਓ, ਬਾਬਾ ਈਸ਼ਰ ਸਿੰਘ ਮਹਾਰਾਜ ਦੇ ਹੱਥ ਦੇ ਵਿੱਚ ਵੀ ਖੰਡਾ ਫੜਿਆ। ਆਖੋ ਸਤਨਾਮ। ਉਹ ਖੰਡਾ ਬਾਬਾ ਜੀ ਦਾ ਅੱਜ ਵੀ ਮੌਜੂਦ ਹੈ। ਪਿਆਰਿਓ, ਕਿਉਂ? ਕਿਉਂਕਿ ਇਹ ਸਿਧਾਂਤ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤਾ। ਮੀਰੀ ਪੀਰੀ ਦਾ ਸਿਧਾਂਤ ਬਾਬਾ ਈਸ਼ਰ ਸਿੰਘ ਜੀ ਨੇ ਹੋਕਾ ਲਾਇਆ, ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਪਿਆਰਿਓ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਮੈਂ ਬੇਨਤੀ ਕਰ ਰਿਹਾ ਸੀ, ਮੀਰੀ ਤੇ ਪੀਰੀ ਦੋ ਚੀਜ਼ਾਂ ਨੇ। ਮੀਰੀ ਕੀ ਹੈ? ਰਾਜ ਭਾਗ। ਪੀਰੀ ਕੀ ਹੈ? ਪਿਆਰਿਓ, ਭਗਤੀ ਆ, ਬੰਦਗੀ ਹੈ। ਪਰ ਹੁਣ ਇੱਥੇ ਇੱਕ ਗੱਲ ਯਾਦ ਰੱਖਿਓ, ਜਿਹੜੀ ਭਗਤੀ ਆ ਨਾ, ਉਹ ਉੱਚੀ ਹੋਣੀ ਚਾਹੀਦੀ ਹੈ। ਸ਼ਕਤੀ ਤੋਂ ਹੇਠਾਂ ਭਗਤੀ ਨਹੀਂ ਹੋਣੀ ਚਾਹੀਦੀ। ਸ਼ਕਤੀ ਨੂੰ ਹੇਠਾਂ ਰੱਖਣਾ, ਭਗਤੀ ਨੂੰ ਉੱਪਰ ਰੱਖਣਾ, ਕਿਉਂਕਿ ਭਗਤੀ ਤੋਂ ਹੀ ਸ਼ਕਤੀ ਪੈਦਾ ਹੁੰਦੀ ਆ। ਅੱਜ ਗੱਲਾਂ ਕਰਦੇ ਹਾਂ ਅਸੀਂ, ਪੜ੍ਹਿਆ ਜਾਂਦਾ ਰਾਜ ਕਰੇਗਾ ਖਾਲਸਾ, ਪੜ੍ਹਦੇ ਆ ਨਾ, ਖਾਲਸਾ ਰਾਜ ਕਰੂਗਾ ਕਿਵੇਂ? ਕਿਉਂਕਿ ਅੱਜ ਸਾਡੇ ਕੋਲੇ ਭਗਤੀ ਹੈ ਨਹੀਂ। ਆਖੋ ਸਤਨਾਮ।
ਗੱਲਾਂ ਬੜੀਆਂ ਬੜੀਆਂ ਕਰਦੇ ਆ, ਬੰਦਗੀ ਕਿਸੇ ਕੋਲੇ ਨਹੀਂ ਹੈ, ਭਗਤੀ ਕਿਸੇ ਕੋਲੇ ਨਹੀਂ। ਜਿੰਨਾ ਚਿਰ ਭਗਤੀ ਨਹੀਂ, ਓਨਾ ਚਿਰ ਸ਼ਕਤੀ ਨਹੀਂ ਆ ਸਕਦੀ। ਕੱਲਾ ਜਿਹੜਾ ਬੰਦਾ ਸ਼ਕਤੀ ਦੀਆਂ ਗੱਲਾਂ ਕਰੂਗਾ, ਉਹ ਥੋੜੇ ਸਮੇਂ ਦੇ ਵਿੱਚ ਖਤਮ ਹੋ ਜਾਂਦਾ। ਪਰ ਜਿਹਦੇ ਕੋਲੇ ਭਗਤੀ ਹੋਏਗੀ ਨਾ, ਜਿਹਦੇ ਕੋਲੇ ਬੰਦਗੀ, ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਪੜ੍ਹਦੇ ਆ ਨਾ ਪਿਆਰਿਓ, ਹਰਮੰਦਰ ਸਾਹਿਬ ਦੀ ਬੇਅਦਬੀ ਹੁੰਦੀ ਸੀ, ਬਾਬਾ ਦੀਪ ਸਿੰਘ ਜੀ ਗਏ, ਪਰ ਕੀ ਸੀ ਉਹਨਾਂ ਦੇ ਕੋਲੇ?
ਧੰਨ ਗੁਰੂ ਨਾਨਕ।
ਬੰਦਗੀ ਸੀ, ਭਗਤੀ। ਅੱਜ ਵੀ ਦਮਦਮਾ ਸਾਹਿਬ ਜਾ ਕੇ ਦੇਖੋ, ਉਹਨਾਂ ਦਾ ਭੋਰਾ ਸਾਹਿਬ, ਜਿੱਥੇ ਬਹਿ ਕੇ ਉਹਨਾਂ ਨੇ ਬੰਦਗੀ ਕੀਤੀ, ਜਿੱਥੇ ਤਪ ਕੀਤਾ, ਭਗਤੀ ਕੀਤੀ, ਤੇ ਉਸ ਭਗਤੀ ਤੋਂ ਹੀ ਸ਼ਕਤੀ ਪੈਦਾ ਹੋਈ ਤੇ ਬਿਨਾਂ ਸੀਸ ਤੋਂ ਬਾਬਾ ਦੀਪ ਸਿੰਘ ਜੀ ਲੜਦੇ ਨੇ। ਸੋ ਇਸ ਕਰਕੇ ਭਗਤੀ ਤੇ ਸ਼ਕਤੀ ਪਿਆਰਿਓ, ਇਹ ਦੋਨੇ ਚੀਜ਼ਾਂ ਜ਼ਰੂਰੀ ਨੇ। ਪਰ ਮੈਂ ਇੱਕ ਬੇਨਤੀ ਕਰਦੇ ਆਂ, ਬਾਬਾ ਬੁੱਢਾ ਸਾਹਿਬ ਜੀ ਨੇ ਦੋ ਤਲਵਾਰਾਂ ਪਹਿਨਾਈਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਹੋਈ, ਆਪ ਜੀ ਸ਼ਬਦ ਸਰਵਣ ਕਰ ਰਹੇ ਸੀ ਭਾਈ ਧਰਮਿੰਦਰ ਸਿੰਘ ਜੀ ਦੇ ਕੋਲੋਂ, ਤੇਰਾ ਕੀਆ ਮੀਠਾ ਲਾਗੈ। ਗੁਰੂ ਹਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਭਾਣੇ ਦੇ ਵਿੱਚ ਰਹਿਣਾ ਸਿਖਾਇਆ ਨਾ, ਤੇ ਮਹਾਰਾਜ ਤੱਤੀਆਂ ਤਵੀਆਂ ਤੇ ਵੀ ਬੈਠੇ, ਗਰਮ ਰੇਤ ਵੀ ਸੀਸ ਦੇ ਵਿੱਚ ਪਵਾਈ। ਪਰ ਜਦੋਂ ਪਿਆਰਿਓ ਜ਼ੁਲਮ ਦੀ ਅੱਤ ਹੋ ਗਈ ਨਾ, ਜ਼ੁਲਮ ਦੀ ਅੱਤ ਹੋ ਗਈ, ਤੇ ਫਿਰ ਪਿਆਰਿਓ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਬਾਬਾ ਬੁੱਢਾ ਜੀ ਨੇ ਆਪਣੇ ਹੱਥੀਂ ਦੋ ਤਲਵਾਰਾਂ ਪਹਿਨਾਈਆਂ। ਦੋ ਤਲਵਾਰਾਂ ਪਹਿਨਾਈਆਂ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਵੱਡੇ ਸੀ। ਪਿਆਰਿਓ, ਦੋ ਤਲਵਾਰਾਂ ਪਹਿਨਾਈਆਂ, ਭਗਤੀ ਤੇ ਸ਼ਕਤੀ, ਕਿ ਹੁਣ ਸਮਾਂ ਉਹ ਆ ਗਿਆ, ਹੁਣ ਕੱਲੀ ਬੰਦਗੀ ਨਾਲ ਗੱਲ ਨਹੀਂ ਬਣਨੀ, ਹੁਣ ਸਾਨੂੰ ਤਲਵਾਰ ਵੀ ਚੱਕਣੀ ਪੈਣੀ। ਆਖੋ ਸਤਨਾਮ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤਲਵਾਰ ਚੱਕੀ ਤੇ ਪਿਆਰਿਓ ਚਾਰ ਜੰਗ ਲੜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ। ਪਰ ਮੈਂ ਇੱਕ ਬੇਨਤੀ ਕਰਾਂ, ਜਿਹੜੀਆਂ ਦੋ ਤਲਵਾਰਾਂ ਪਹਿਨਾਈਆਂ, ਇੱਕ ਤਲਵਾਰ ਦੀ ਲੰਬਾਈ ਬਵੰਜਾ ਇੰਚ, ਇੱਕ ਤਲਵਾਰ ਦੀ ਲੰਬਾਈ ਛਪੰਜਾ ਇੰਚ। ਜਿਹੜੀ ਛਪੰਜਾ ਇੰਚ ਹੈ ਉਹ ਭਗਤੀ ਦੀ ਹੈ, ਜਿਹੜੀ ਬਵੰਜਾ ਇੰਚ ਹੈ ਉਹ ਸ਼ਕਤੀ ਦੀ ਹੈ। ਭਗਤੀ ਨੂੰ ਵੱਡੇ ਰੱਖਿਆ। ਤੇ ਫਿਰ ਦੇਖੋ, ਚਾਰ ਜੰਗ ਮਹਾਰਾਜ ਨੇ ਲੜੇ, ਚੌਦਾਂ ਜੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜੇ, ਪਰ ਕਿਸੇ ਵੀ ਜੰਗ ਦੇ ਵਿੱਚ ਗੁਰੂ ਸਾਹਿਬ ਦੀ ਹਾਰ ਨਹੀਂ ਹੋਈ। ਸਾਰੇ ਜੰਗ ਜਿੱਤੇ ਆ। ਕਿਉਂ ਜਿੱਤੇ ਆ? ਕਿਉਂਕਿ ਪਿਆਰੇ ਉਹਨਾਂ ਕੋਲੇ ਭਗਤੀ ਆ, ਨਾਲ ਭਗਤੀ ਆ। ਅੱਜ ਅਸੀਂ ਕਾਹਤੋਂ ਹਾਰ ਜਾਂਦੇ ਆ? ਲੋਕ ਵਿਕ ਜਾਂਦੇ ਆ। ਕਿਉਂ ਵਿਕਦੇ ਆ? ਕਿਉਂਕਿ ਸਾਡੇ ਕੋਲੇ ਭਗਤੀ ਨਹੀਂ ਹੈ, ਸਾਡੇ ਕੋਲੇ ਬੰਦਗੀ ਨਹੀਂ ਹੈ। ਬੰਦਗੀ ਤੋਂ ਬਿਨਾਂ ਸ਼ਕਤੀ ਦੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ। ਪਹਿਲਾਂ ਬੰਦਗੀ ਭਗਤੀ ਹੈ, ਫਿਰ ਸ਼ਕਤੀ ਹੈ। ਚਾਰ ਜੰਗ ਲੜੇ ਬਾਬਾ ਜੀ ਦੇ ਹਜ਼ੂਰੀ ਰਾਗੀ ਧੰਨ ਬਾਬਾ ਸਾਧੂ ਸਿੰਘ ਜੀ ਮਹਾਰਾਜ, ਉਹਨਾਂ ਦੇ ਹਜ਼ੂਰੀ ਰਾਗੀ ਮਹੰਤ ਕੁਲਦੀਪ ਸਿੰਘ ਜੀ ਉਹਨਾਂ ਨੇ ਸ਼ਬਦ ਪੜ੍ਹਿਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਰਗਾ ਯੋਧਾ। ਜਦੋਂ ਮਹਾਰਾਜ ਦੀ ਜੰਗ ਹੋਈ ਕਰਤਾਰਪੁਰ, ਪੈਂਦੇ ਖਾਂ ਨੂੰ ਗੁਰੂ ਸਾਹਿਬ ਜੀ ਨੇ ਆਪ ਪਾਲਿਆ ਸੀ, ਪਠਾਣਾ ਦਾ ਲੜਕਾ ਸੀ। ਇਤਿਹਾਸ ਬਹੁਤ ਲੰਮਾ, ਪਰ ਸਮਾਂ ਨਹੀਂ ਇੰਨਾ, ਕਿਉਂਕਿ ਸਮਾਂ ਹੋ ਚੁੱਕਾ। ਸਾਡੇ ਬਹੁਤ ਸਤਿਕਾਰਯੋਗ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ, ਉਹ ਵੀ ਪਹੁੰਚ ਚੁੱਕੇ ਨੇ। ਦਰਗਾਹੀ ਪ੍ਰਸ਼ਾਦ ਜਿਹੜਾ ਉਹ ਦਿੱਤਾ ਜਾਣਾ। ਸੋ ਮੈਂ ਸਮਾਪਤੀ ਦੇ ਵੱਲ ਆਵਾਂ। ਪਿਆਰਿਓ, ਜਦੋਂ ਪੈਂਦੇ ਖਾਂ ਨੂੰ ਗੁਰੂ ਸਾਹਿਬ ਨੇ ਪਾਲਿਆ, ਪੈਂਦੇ ਖਾਂ ਨੂੰ ਮਹਾਰਾਜ ਨੇ ਜੰਗ ਦੀਆਂ ਜੁਗਤੀਆਂ ਸਿਖਾਈਆਂ ਆਪ, ਪਰ ਹੋਇਆ ਕੀ, ਉਹਦੇ ਅੰਦਰ ਮਾਣ ਆ ਗਿਆ। ਕਿਉਂਕਿ ਕਈ ਵਾਰ ਗੁਰੂ ਸਾਹਿਬ ਜੀ ਨੇ ਜਦੋਂ ਜੰਗ ਅਭਿਆਸ ਕਰਨਾ ਨਾ, ਤੇ ਪੈਂਦੇ ਖਾਂ ਦੇ ਕੋਲੋਂ ਆਪ ਹਾਰ ਜਾਣਾ ਮਹਾਰਾਜ ਨੇ, ਤੇ ਉਹਨੇ ਸੋਚਿਆ ਵੀ ਮੈਂ ਗੁਰੂ ਸਾਹਿਬ ਨੂੰ ਹਰਾ ਸਕਦਾ। ਪਰ ਹੁਣ ਮੈਂ ਯੋਧੇ ਦੀ ਗੱਲ ਕਰ ਰਿਹਾ, ਯੋਧੇ ਕਿੱਡੇ ਵੱਡੇ ਨੇ ਗੁਰੂ ਸਾਹਿਬ ਜੀ ਸਤਿਗੁਰੂ ਸੱਚੇ ਪਾਤਸ਼ਾਹ। ਜਦੋਂ ਪੈਂਦੇ ਖਾਂ ਸਾਹਮਣੇ ਆਇਆ ਮਹਾਰਾਜ ਦੇ, ਇਤਿਹਾਸ ਲੰਮਾ, ਮੈਂ ਸਮਾਪਤੀ ਦੇ ਵੱਲ ਆਵਾਂ। ਜਦੋਂ ਪੈਂਦੇ ਖਾਂ ਆਇਆ ਗੁਰੂ ਸਾਹਿਬ ਤੇ ਉਹਨੇ ਪਹਿਲਾਂ ਵਾਰ ਕੀਤਾ। ਮਹਾਰਾਜ ਕਹਿੰਦੇ ਪਹਿਲਾਂ ਵਾਰ ਕਰ ਲਾ, ਤੇਰੇ ਮਨ 'ਚ ਭੁਲੇਖਾ ਨਾ ਰਹਿ ਜੇ ਵੀ ਮੈਂ ਵਾਰ ਕਰਨਾ ਸੀ। ਵਾਰ ਕੀਤਾ, ਪਰ ਗੁਰੂ ਸਾਹਿਬ ਜੀ ਵੱਡੇ ਯੋਧੇ ਨੇ, ਤੇ ਗੁਰੂ ਸਾਹਿਬ ਕਹਿੰਦੇ ਪੈਂਦੇ ਖਾਂ ਨੂੰ, ਕਹਿੰਦੇ ਹੁਣ ਸਾਡਾ ਵਾਰ ਝੱਲਣ ਵਾਸਤੇ ਤਿਆਰ ਹੋ ਜਾ। ਹੁਣ ਯਾਦ ਰੱਖਿਓ, ਮਹਾਰਾਜ ਨੇ ਵਾਰ ਕੀਤਾ ਪੈਂਦੇ ਖਾਂ ਤੇ, ਕਿਉਂਕਿ ਗੁਰੂ ਸਾਹਿਬ ਜੀ ਸਰੀਰਕ ਤੌਰ ਤੇ ਬੜੇ ਬਲਵਾਨ ਸੀ। ਕਦੇ ਮਹਾਰਾਜ ਦੇ ਬਸਤਰ ਦੇਖੋ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਚੋਲਾ ਸਾਹਿਬ ਦੇਖੋਗੇ ਨਾ, ਤੇ ਚੋਲੇ ਦੀ ਬਾਂਹ ਦੀ ਲੰਬਾਈ ਗੁਰੂ ਸਾਹਿਬ ਜੀ ਦੀ ਪਿਆਰਿਓ ਬਵੰਜਾ ਇੰਚ ਹੈ। ਕੱਲੀ ਚੋਲੇ ਦੀ ਬਾਂਹ ਦੀ ਲੰਬਾਈ ਬਵੰਜਾ ਇੰਚ। ਐਡਾ ਸਰੀਰ ਕਿੰਨਾ ਬਲਵਾਨ ਹੋਊ ਮਹਾਰਾਜ ਦਾ। ਤੇ ਮਹਾਰਾਜ ਨੇ ਜਦੋਂ ਤਲਵਾਰ ਦਾ ਵਾਰ ਕੀਤਾ ਨਾ ਉਹਦੇ ਤੇ, ਘੋੜੇ ਤੇ ਬੈਠੇ ਨੂੰ ਪੈਂਦੇ ਖਾਂ ਨੂੰ ਚੀਰਿਆ, ਤੇ ਜਿਹੜੀ ਘੋੜੇ ਦੀ ਕਾਠੀ ਸੀ ਉਹਨੂੰ ਚੀਰਿਆ, ਤੇ ਤੀਜੇ ਨੰਬਰ ਤੇ ਨਾਲ ਘੋੜੇ ਨੂੰ ਵੀ ਚੀਰਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿੰਨਾ ਜ਼ੋਰ ਦਾ ਵਾਰ ਇਹ ਆ ਯੋਧੇ ਗੁਰੂ ਸਾਹਿਬ ਜੀ ਸਤਿਗੁਰੂ ਸੱਚੇ ਪਾਤਸ਼ਾਹ। ਤੇ ਅੱਜ ਪਿਆਰਿਓ ਜ਼ਰੂਰਤ ਹੈ ਅਸੀਂ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਸਿਧਾਂਤ ਹੈ, ਮੀਰੀ ਪੀਰੀ ਦਾ ਸਿਧਾਂਤ, ਉਹ ਪਿਆਰਿਓ ਲੈ ਕੇ ਆਈਏ।
ਧੰਨ ਗੁਰੂ ਨਾਨਕ।
ਸਾਰੀਆਂ ਸੰਗਤਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ, ਬਖਸ਼ਿਸ਼ ਕਰਨ। ਸੋ ਇਹ ਜਿਹੜਾ ਸਮਾਂ ਮੌਜੂਦਾ ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ ਉਹਨਾਂ ਦਾ ਸਮਾਂ, ਤੇ ਬਾਬਾ ਜੀ ਆਪ ਅਮਰੀਕਾ ਦੀ ਧਰਤੀ ਤੇ ਗਏ ਹੋਏ ਨੇ ਪ੍ਰਚਾਰਕ ਫੇਰੀ ਵਾਸਤੇ। ਸੋ ਭਾਈ ਧਰਮਿੰਦਰ ਸਿੰਘ ਜੀ ਉਹਨਾਂ ਨੇ ਹਾਜ਼ਰੀ ਭਰੀ, ਮਹੰਤ ਕੁਲਦੀਪ ਸਿੰਘ ਜੀ ਨੇ ਹਾਜ਼ਰੀ ਭਰੀ, ਦਾਸਾਂ ਨੇ ਹਾਜ਼ਰੀਆਂ ਭਰੀਆਂ। ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਅਨੇਕ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਮਹਾਰਾਜ ਅਤੇ ਸੰਗਤ ਬਖਸ਼ਣ ਯੋਗ ਹੈ। ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਗੱਜ ਕੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।